ਸਰਦਾਰ BALKAR SINGH ਜੀ ਸਾਡੇ ਵਿੱਚ ਆਏ ਆ। ਅਸੀਂ ਬੇਨਤੀ ਵੀ ਕਰਦੇ ਹਾਂ, ਤੁਸੀਂ ਮੇਰਾ ਖਿਆਲ ਇੱਧਰ ਉੱਧਰ ਵੀ ਹੋ ਕੇ ਆਏ ਹੋਏ ਆ ਤੇ ਸਾਡੇ ਇਲਾਕੇ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ ਆਉਣ ਦੀ ਇੱਥੇ ਨੂੰ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਜਲਦੀ ਤੋਂ ਜਲਦੀ ਉਹ ਸੰਗਤਾਂ ਵਾਸਤੇ ਜਿਹੜੀ ਸੜਕ ਦਾ ਪ੍ਰੋਗਰਾਮ ਹੈ ਉਹ ਜਲਦੀ ਜਲਦੀ ਤਿਆਰ ਕਰਾ ਦੇਣ, ਤਾਂ ਕਿ ਇੱਦਾਂ ਦੀਆਂ ਸੰਗਤਾਂ ਨੂੰ ਪਰੇਸ਼ਾਨੀ ਨਾ, ਬੋਰਡ ਲੱਗੇ ਹੋਣ, ਸਿੱਧੇ ਤੁਸੀਂ ਆ ਜਾਓ। ਕਈ ਪੁੱਛ ਕੇ ਆਉਂਦੇ ਆ, ਕਈਆਂ ਨੂੰ ਰਸਤਾ ਨਹੀਂ ਮਿਲਦਾ। ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਇਹ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਨੂੰ ਬੇਨਤੀ ਕਰਕੇ, ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਜੋ ਸਮਰੱਥ ਹੋਣ। ਹੁਣ ਅਸੀਂ ਕੈਂਪ ਲਗਾਇਆ, ਸਾਨੂੰ ਸਮਰੱਥਾ ਆ, ਅਸੀਂ ਤੁਹਾਡੇ ਲੈਂਸ ਵੀ ਪਾ ਸਕਦੇ ਆ ਔਰ ਤੁਹਾਨੂੰ ਮੈਡੀਕਲ 'ਚ ਵੀ ਪੂਰਾ, ਕਿਉਂਕਿ ਸਾਡੇ ਕੋਲ ਬੇਗਮਪੁਰਾ ਇੰਟਰਨੈਸ਼ਨਲ ਏਡ ਦੇ ਫਰਾਂਸ ਤੋਂ, ਇੰਗਲੈਂਡ ਤੋਂ ਔਰ ਜਰਮਨ ਤੋਂ, ਇਟਲੀ ਤੋਂ, ਉੱਥੇ ਦੀਆਂ ਜੋ ਸੰਗਤਾਂ ਸੇਵਾ ਨਿਭਾ ਰਹੀਆਂ, ਉਹ ਤੁਹਾਡੇ ਵਿੱਚ ਆਈਆਂ ਹੋਈਆਂ। ਤੇ ਜੇ ਤੁਹਾਡੀ ਸਿਹਤ ਵਾਸਤੇ, ਤੁਹਾਡੇ ਵਾਸਤੇ ਅਸੀਂ ਕਰ ਸਕਦੇ ਹਾਂ, ਸਾਨੂੰ ਪੂਰਾ ਮਹਾਰਾਜ ਤੇ ਭਰੋਸਾ ਹੈ। ਇਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਪੰਜਾਬ ਸਰਕਾਰ ਹੈ ਤੇ ਤੁਸੀਂ ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਕਰਕੇ, ਕਿਉਂਕਿ ਇਹ ਤੁਹਾਡੇ ਜਦੋਂ ਤੁਸੀਂ ਆਉਂਦੇ ਸਾਨੂੰ ਦੁੱਖ ਹੁੰਦਾ, ਕਈ ਵਾਰੀ ਭਟਕ ਜਾਂਦੇ, ਰਸਤੇ ਨਹੀਂ ਮਿਲਦੇ, ਤੇ ਜੇ ਸਿੱਧੀ ਸੜਕ ਵਧੀਆ ਜਿੱਦਾਂ ਅੱਗੇ ਬਣੀ ਆ ਉੱਥੇ ਬਣੀ ਹੋਵੇ ਤੇ ਕਿਸੇ ਸੰਗਤ ਨੂੰ ਪਰੇਸ਼ਾਨੀ ਨਾ ਇੱਥੇ ਆਉਣ ਨੂੰ ਹੋਵੇ। ਤੇ ਮੈਂ ਫਿਰ ਦੁਬਾਰਾ ਨੂੰ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਇਹ ਸੜਕ ਬਣਾਈ ਜਾਵੇ ਤਾਂ ਕਿ ਤੁਹਾਨੂੰ ਪਰੇਸ਼ਾਨੀ ਨਾ ਹੋਵੇ। ਮੈਂ ਤਾਂ ਇੱਧਰ ਵੀ ਕਰਤਾਰਪੁਰ ਵੱਲ ਵੀ ਨਿਕਲ ਜਾਂਦਾ, ਖੇਤਾਂ ਵਿੱਚ ਵੀ ਚਲੇ ਜਾਂਦਾ, ਮੈਨੂੰ ਪਤਾ। ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹ ਵਿਚਾਰੇ ਭਟਕਦੇ ਆ, ਉਹਨਾਂ ਨੇ ਸੜਕ ਤੋਂ ਨਹੀਂ ਆਉਣਾ ਹੁੰਦਾ, ਉਹ ਕੋਈ ਬੱਲਾ ਪਹੁੰਚ ਜਾਂਦਾ, ਕੋਈ ਕਿਸ਼ਨਗੜ੍ਹ ਪਹੁੰਚ ਜਾਂਦਾ, ਕੋਈ ਕਿਤੇ ਪਹੁੰਚ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰ BALKAR SINGH ਜੀ, ਕਿਉਂਕਿ ਇਹ ਇਸ ਵੇਲੇ ਮੌਜੂਦਾ ਸਰਕਾਰ ਵਿੱਚ ਆ, ਇਹਨਾਂ ਦੀ ਪਹੁੰਚ ਹੈ, ਇਹਨਾਂ ਦੀ ਆਵਾਜ਼ ਉੱਥੇ ਜਾ ਰਹੀ ਆ, ਤੇ ਅਸੀਂ ਕਦੇ ਇਹਨਾਂ ਨੂੰ ਬੇਨਤੀ ਕਰਦੇ, ਕਹਿਣਾ ਤੁਸੀਂ ਵੀ ਸਾਰੇ ਕਿ ਹਾਂ ਇਹ ਕਾਰਜ ਹੋਣਾ ਚਾਹੀਦਾ। ਹਾਂ, ਇੱਕ ਵਾਰੀ ਕਹਿਣਾ ਇਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਬਾਕੀ ਉਹ ਕੋਈ ਆਸੇ ਪਾਸੇ ਵੇਟ ਕਰ ਦਿਓ, ਕਿਉਂਕਿ ਸਾਡੇ ਆਉਣ ਲਈ ਸਾਨੂੰ ਦਿੱਕਤ ਹੁੰਦੀ, ਰਾਤ ਨੂੰ ਭਟਕੇ ਹੁੰਦੇ, ਅਸੀਂ ਤੇ ਲਾਈਟਾਂ ਲਗਾ ਦਈਏ, ਅਸੀਂ ਉਹ ਆਪਣੇ ਲਾਈਨ ਲਗਾ ਦਈਏ ਕਿ ਇੱਥੋਂ ਚੱਲ ਕੇ ਤੁਸੀਂ ਆ ਜਾਣਾ। ਇੱਕ ਵਾਰ ਰਾਤ ਨੂੰ ਭੁੱਲ ਗਿਆ ਸੀ, ਸੜਕ ਬਣਾਈ ਨਵੀਂ ਨਵੀਂ, ਤੇ ਉਹਨਾਂ ਦਾ ਆਉਣਾ ਸੀ ਗੜ੍ਹਸ਼ੰਕਰ ਤੋਂ। ਜਿਸ ਵੇਲੇ ਉਹ ਕਹਿੰਦੇ ਵੀ ਆਪਣਾ ਆਪਣਾ ਰਸਤਾ ਕਿੱਥੋਂ ਦੀ ਆਉਂਦਾ, ਮੈਂ ਕਿਹਾ ਲਾਈਨ ਫੜ ਕੇ ਆ ਜਾਓ, ਆਪਾਂ ਮੂਹਰੇ ਖੜੇ ਆ। ਤੇ ਇਸ ਤਰ੍ਹਾਂ ਦੀਆਂ ਗੱਲਾਂ ਬਣਾ ਦਿਓ ਜਿਹਨਾਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤਾਂ ਮੇਰੀ ਬੇਨਤੀ ਦੁਆਰਾ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਇਸ ਪਹਿਲ ਦੇ ਆਧਾਰ ਤੇ ਇਹ ਕਾਰਜ ਕੀਤਾ ਜਾਵੇ। 18 ਫੁੱਟ ਦੀ ਸੜਕ ਇਸ ਹਸਪੀਟਲ ਨੂੰ ਪਹੁੰਚਣੀ ਚਾਹੀਦੀ ਆ, ਉਹ ਕਿਸੇ ਮਰੀਜ਼ ਨੂੰ ਪਰੇਸ਼ਾਨੀ ਨਾ ਹੋਵੇ। ਪੰਜਾਬ ਸਰਕਾਰ ਤਾਂ ਕਹਿ ਰਿਹਾ।
ਇਹ ਮਹਾਂਪੁਰਸ਼ਾਂ ਦਾ ਸਖਤ ਹੁਕਮ ਹੈ ਜੀ। ਇਹਦੇ ਤੋਂ ਪਹਿਲਾਂ ਅਸੀਂ ਮੰਨਣ ਪਿੰਡ ਹਾਈਵੇ ਤੋਂ ਲੈ ਕੇ ਨਗੱਜੇ ਤੱਕ ਸੜਕ ਇੱਕ ਪਿੱਛੇ ਬਣਾਤੀ ਹੈ, ਤੋਂ ਇਹ ਵੀ ਸੜਕ ਥੋੜੀ ਮਨਜ਼ੂਰ ਹੋ ਗਈ ਹੈ। ਅਸੀਂ ਥੋੜੇ ਦਿਨਾਂ ਵਿੱਚ ਸ਼ੁਰੂ ਕਰ ਦਿਆਂਗੇ, ਬਣਵਾਵਾਂਗੇ। ਸਭ ਤੋਂ ਵੱਡੀ ਖਾਸ ਕਰਕੇ ਪਿੰਡਾਂ ਦੇ ਲੋਕ ਆਏ ਆ, ਥੋੜਾ ਦੱਸ ਦੇਣਾ ਤੁਹਾਨੂੰ, ਇੱਕ RDS ਦੇ ਪੈਸੇ ਹੁੰਦੇ, ਰੂਰਲ ਡਿਵੈਲਪਮੈਂਟ ਫੰਡਸ ਹੁੰਦੇ ਆ, ਉਹ ਸੈਂਟਰ ਗਵਰਨਮੈਂਟ ਦੇ ਹੱਥ ਹੁੰਦੇ ਆ, ਉੱਥੇ ਸੈਂਟਰ ਦੇ ਵਿੱਚ ਗਵਰਨਮੈਂਟ BJP ਦੀ ਹੈ, ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ। ਤਾਂ ਉਹਨਾਂ ਨੇ ਸਾਡੇ ਬਹੁਤ ਹਜ਼ਾਰਾਂ ਕਰੋੜ ਰੁਪਏ ਰੋਕੇ ਹੋਏ ਆ। ਅਸੀਂ ਸੁਪਰੀਮ ਕੋਰਟ 'ਚ ਗਏ ਹੋਏ ਆ, ਸ਼ਾਇਦ ਉਹ ਸਾਡੇ ਥੋੜ੍ਹੇ ਚਿਰ ਤੱਕ ਹੋਰ ਫੈਸਲਾ ਹੋ ਜਾਏਗਾ, ਉਹ ਵੀ ਆਪਣੀਆਂ ਸੜਕਾਂ ਕੰਪਲੀਟ ਹੋ ਗਿਆ। ਪਰ ਅਸੀਂ ਬਹੁਤ ਆਪਣੇ ਹਲਕੇ ਦੀ ਜਿਹੜੀਆਂ ਇੱਦਾਂ ਦੀਆਂ ਛੋਟੀਆਂ ਰੋਡ ਸੀ, ਉਹ ਅਸੀਂ ਪੰਜਾਬ ਗਵਰਨਮੈਂਟ ਵੱਲੋਂ ਅਸੀਂ ਜਲਦੀ ਬਣਾ ਰਹੇ ਹਾਂ। ਬਾਬਾ ਜੀ ਦਾ ਪਹਿਲਾਂ ਵੀ ਬੜਾ ਹੁਕਮ ਸੀ ਸਖਤ, ਪਰ ਲੇਕਿਨ ਇਹ ਆਰਡਰ ਆ ਗਏ ਬਾਬਾ ਜੀ, ਆਪਾਂ ਜਲਦੀ ਬਣਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। Thank you.
ਪਤਾ ਕਰ ਲਿਆ ਕਿ ਅੱਗੇ ਬਣਾ ਲਏ, ਸਾਡੀ ਸੜਕ ਜ਼ਰੂਰ ਬਣਾਓ। ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਬਹੁਤ।